ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਇਹ ਦਾਲ। ਤੇ ਦਾਲ ਆਪਾਂ ਚੰਗੀ ਤਰ੍ਹਾਂ ਧੋ ਕੇ, ਇਹ ਛੋਲਿਆਂ ਦੀ ਦਾਲ ਆ, ਇਹਨੂੰ ਚੰਗੀ ਤਰ੍ਹਾਂ ਧੋ ਕੇ ਦੋ ਤਿੰਨ ਵਾਰੀ ਤੇ ਆਪਾਂ ਦੋ ਘੰਟੇ ਭਿਉਂ ਲਿਆ ਸੀ। ਆ ਦੇਖੋ ਹੁਣ ਇਹ ਚੰਗੀ ਤਰ੍ਹਾਂ ਭਿੱਜ ਗਈ ਆ। ਆ ਵੇਖੋ ਅੱਡ ਹੋ ਜਾਂਦੀ ਆ। ਤੇ ਨਾਲ ਆਪਾਂ ਲਈ ਆ ਇੱਕ ਕੌਲੀ ਖੰਡ, ਇਹ ਨਾਲ ਆਪਾਂ ਲਏ ਮਗਜ। ਇਹਦੇ ਅੱਜ ਆਪਾਂ ਬਣਾਵਾਂਗੇ ਮੋਤੀਚੂਰ ਦੇ ਲੱਡੂ। ਅੱਜ ਆਪਾਂ ਸ਼ੁਰੂ ਕਰਦੇ ਆਂ। ਇਹਨੂੰ ਦਾਲ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਵਾਰੀ ਗ੍ਰਾਈਂਡ ਕਰ ਲੈਨੇ ਆ। ਤੇ ਦਾਲ ਨੂੰ ਆਪਾਂ ਗ੍ਰਾਈਂਡਰ ਜਾਰ ਚ ਪਾ ਲੈਨੇ ਆ। ਅੱਜ ਆਪਾਂ ਗ੍ਰਾਈਂਡਰ ਤੋਂ ਕੰਮ ਲਵਾਂਗੇ। ਥੋੜੀ ਜਿਹੀ ਦਰਦਰੀ ਇਹਨੂੰ ਆਪਾਂ ਪੀਸ ਲੈਨੇ ਆ। ਤੇ ਦਾਲ ਆਪਾਂ ਪਾ ਲਈ ਆ ਜਾਰ 'ਚ, ਤੇ ਇਹਨੂੰ ਆਪਾਂ ਬੰਦ ਕਰ ਲਾਂਗੇ ਤੇ ਇਹਨੂੰ ਆਪਾਂ ਪੀਸ ਲੈਨੇ ਆ। ਦਾਲ ਆਪਾਂ ਦਰਦਰੀ ਪੀਸ ਲਈ, ਆਪਾਂ ਇਸ ਤਰ੍ਹਾਂ ਦੀ ਪੀਸਣੀ ਆ। ਤੇ ਇਹਨੂੰ ਆਪਾਂ ਕੱਢ ਲੈਨੇ ਆ ਇੱਕ ਬਾਉਲ ਦੇ ਵਿੱਚ। ਕੜਾਹੀ ਆਪਾਂ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਪਾ ਲਿਆ ਤੇਲ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇਹ ਜਿਹੜਾ ਆਪਾਂ ਬੈਟਰ ਬਣਾਇਆ, ਇਹਦੇ ਪਕੌੜੇ ਬਣਾਵਾਂਗੇ ਮੋਟੇ-ਮੋਟੇ। ਇਸ ਤਰ੍ਹਾਂ ਆਪਾਂ ਥੋੜੇ ਥੋੜੇ ਕਰਕੇ ਚਪਟੇ ਜਿਹੇ ਪਕੌੜੇ ਬਣਾ ਲਾਂਗੇ ਮੋਟੇ-ਮੋਟੇ ਇਹਦੇ। ਪਕੌੜੇ ਆਪਣੇ ਵੇਖੋ ਰੜ ਗਏ ਆ। ਆਪਾਂ ਮੱਠੀ ਮੱਠੀ ਅੱਗ ਤੇ ਇਹਨਾਂ ਨੂੰ ਰਾੜਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਨੇ ਆ। ਇਸੇ ਤਰ੍ਹਾਂ ਆਪਾਂ ਸਾਰੇ ਪਕੌੜੇ ਕੱਢ ਲਾਂਗੇ। ਇਹ ਪਕੌੜੇ ਆਪਾਂ ਬਣਾ ਲਏ ਆ, ਜਿੰਨਾ ਚਿਰ ਤੱਕ ਠੰਡੇ ਹੁੰਦੇ ਆ, ਠੰਡੇ ਕਰਕੇ ਫਿਰ ਆਪਾਂ ਇਹਨਾਂ ਨੂੰ ਭੋਰ ਕੇ ਗ੍ਰਾਈਂਡ ਕਰਾਂਗੇ। ਓਨਾ ਚਿਰ ਤੱਕ ਆਪਾਂ ਇਹ ਪੈਨ ਰੱਖ ਲਿਆ ਵਾ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਇੱਕ ਕੱਪ ਖੰਡ ਤੇ ਇੱਕ ਕੱਪ ਹੀ ਇਹ ਚ ਪਾਣੀ ਪਾਵਾਂਗੇ ਤੇ ਇਹਦੀ ਆਪਾਂ ਚਾਸ਼ਣੀ ਬਣਾ ਲੈਨੇ ਆ। ਓਨਾ ਚਿਰ ਆਪਣੀ ਚਾਸ਼ਣੀ ਬਣ ਜੂਗੀ, ਤਦ ਤੱਕ ਆਪਣੇ ਪਕੌੜੇ ਠੰਡੇ ਹੋ ਜਾਣਗੇ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਚਾਸ਼ਣੀ ਆਪਣੀ ਬਣਦੀ ਪਈ ਆ, ਇਹਨਾਂ ਕੱਪਾਂ ਵਿੱਚ ਰੰਗ ਪਾ ਲਾਂਗੇ ਕਲਰ ਫੂਡ ਵਾਸਤੇ। ਚਾਸ਼ਣੀ ਆਪਣੀ ਬਣ ਗਈ, ਇਸ ਤਰ੍ਹਾਂ ਦੀ ਆਪਾਂ ਬਣਾਉਣੀ ਆ, ਥੋੜੀ ਜਿਹੀ ਚਿਪਚਿਪੀ ਜਿਹੀ ਇੱਕ ਤਾਰ ਦੀ। ਉਹ ਜਿਹੜੇ ਆਪਾਂ ਪਕੌੜੇ ਬਣਾਏ ਸੀ ਮੋਟੇ-ਮੋਟੇ, ਉਹਦਾ ਆਪਾਂ ਇਸ ਤਰ੍ਹਾਂ ਚੂਰਾ ਬਣਾ ਲਿਆ ਵਾ। ਇਹ ਆਪਾਂ ਨੂੰ ਇਦਾਂ ਦਾ ਚੂਰਾ ਚਾਹੀਦਾ ਵਾ। ਇਹਨੂੰ ਨੂੰ ਆਪਾਂ ਥੋੜਾ ਜਿਹਾ ਜੇ ਭੁੰਨਾਂਗੇ ਹੋਰ। ਇਹ ਆਪਾਂ ਕੜਾਹੀ ਰੱਖ ਲਈ ਆ, ਇਹਦੇ ਵਿੱਚ ਆਪਾਂ ਪਾ ਲੈਨੇ ਆ ਤੇ ਇਹਨੂੰ ਥੋੜਾ ਥੋੜਾ ਭੁੰਨਾਂਗੇ। ਬੂੰਦੀ ਆਪਣੀ ਭੁੱਜ ਗਈ ਤੇ ਇਹਨੂੰ ਆਪਾਂ ਲਾਹ ਲੈਨੇ ਥੱਲੇ। ਇਹ ਜਿਹੜੀ ਬੂੰਦੀ ਆਪਾਂ ਸਾਰੀ ਚਾਸ਼ਣੀ ਦੇ ਵਿੱਚ ਪਾ ਲਾਂਗੇ। ਇਹਨੂੰ ਹੁਣ ਆਪਾਂ ਚਾਸ਼ਣੀ ਨੂੰ ਸੁਕਾਵਾਂਗੇ। ਬੂੰਦੀ ਆਪਾਂ ਪਾਤੀ ਚਾਸ਼ਣੀ 'ਚ ਤੇ ਹੁਣ ਆਪਾਂ ਜਿਹੜੇ ਮਗਜ ਆ ਇਹ ਪਾ ਦਾਂਗੇ ਵਿੱਚ।
ਚਾਸ਼ਣੀ ਸੁੱਕ ਗਈ ਤੇ ਆਪਣੇ ਲੱਡੂ ਤਿਆਰ। ਠੰਡੇ ਕਰਕੇ ਆਪਾਂ ਇਹਦੇ ਲੱਡੂ ਵੱਟ ਲਾਂਗੇ। ਆ ਲਓ ਜੀ, ਮਟੀਰੀਅਲ ਆਪਣਾ ਜਿਹੜਾ ਵਾ ਲੱਡੂਆਂ ਦਾ ਤਿਆਰ ਆ ਤੇ ਇਹਨੂੰ ਆਪਾਂ ਠੰਡਾ ਕਰਕੇ ਤੇ ਲੱਡੂ ਇਹਦੇ ਵੱਟਾਂਗੇ। ਲੱਡੂ ਲੱਡੂ ਵੱਟ ਲੈਂਦੇ ਆ। ਤੇ ਆ ਲਓ ਜੀ, ਲੱਡੂ ਆਪਾਂ ਵੱਟ ਲਿਆ, ਲੱਡੂ ਆਪਣੇ ਬਣ ਕੇ ਤਿਆਰ ਆ। ਆਪਾਂ ਰੱਖੜੀ ਸਪੈਸ਼ਲ ਮਠਿਆਈ ਆਪਾਂ ਬਣਾ ਕੇ ਰੈਸਪੀ ਤੁਹਾਨੂੰ ਪਾਈ। ਅੱਗੇ ਆਪਾਂ ਵੇਸਣ ਦੀ ਬਰਫੀ ਵੀ ਚੈਨਲ ਤੇ ਬਣਾ ਕੇ ਪਾਈ ਤੇ ਸਾਬੂਦਾਣੇ ਦੀ ਬਰਫੀ ਵੀ ਬਣਾ ਕੇ ਪਾਈ ਆ ਤੇ ਅੱਜ ਆਪਾਂ ਬਣਾਏ ਮੋਤੀਚੂਰ ਦੇ ਲੱਡੂ, ਕਿਉਂਕਿ ਰੱਖੜੀ ਨੇੜੇ ਆ ਰਹੀ ਹੈ, ਭੈਣਾਂ ਦਾ ਪਿਆਰ ਆ। ਭੈਣਾਂ ਨੂੰ ਚਾਹੀਦਾ ਵਾ ਘਰੇ ਹੀ ਬਰਫੀ ਲੱਡੂ ਬਣਾ ਕੇ ਭਰਾਵਾਂ ਵਾਸਤੇ ਲੈ ਕੇ ਜਾਓ। ਜੇ ਰੱਖੜੀ ਦੀ ਗੰਢ ਦੇ ਵਿੱਚ ਪਿਆਰ ਆ, ਗੰਢ ਬੰਨਣ ਦੇ ਵਿੱਚ ਪਿਆਰ ਆ, ਓਨਾ ਹੀ ਮਠਿਆਈ ਬਣਾਉਣ ਦੇ ਵਿੱਚ ਵੀ ਪਿਆਰ ਆ। ਆਪਾਂ ਰੈਡੀਮੇਡ ਲੈ ਕੇ ਆ ਜਾਂਦੇ ਆ ਬਾਜ਼ਾਰੋਂ, ਫਟਾਫਟ ਡੱਬੇ 'ਚ ਪਵਾਈ ਦੀ ਤੇ ਲੈ ਆਈ ਦੀ ਆ। ਮੈਂ ਤੇ ਕਹਿੰਦੀ ਤੁਹਾਨੂੰ, ਤੁਸੀਂ ਘਰੇ ਹੀ ਬਣਾ ਕੇ ਤੇ ਲੈ ਕੇ ਜਾਇਆ ਕਰੋ ਭਰਾਵਾਂ ਵਾਸਤੇ ਮਠਿਆਈ ਕੋਈ ਵੀ, ਭਾਵੇਂ ਬਰਫੀ ਬਣਾ ਲਓ ਤੇ ਭਾਵੇਂ ਲੱਡੂ। ਅੱਜ ਆਪਾਂ ਲੱਡੂ ਬਣਾਏ ਆ, ਕਿਸੇ ਦਿਨ ਆਪਾਂ ਬਰਫੀ ਵੀ ਬਣਾ ਕੇ ਚੈਨਲ ਤੇ ਪਾਵਾਂਗੇ। ਤੇ ਕਿੰਨਾ ਕਿੰਨਾ ਭੈਣਾਂ ਨੇ ਘਰੇ ਮਠਿਆਈ ਬਣਾ ਕੇ ਭਰਾਵਾਂ ਵਾਸਤੇ ਲੈ ਕੇ ਜਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਵੇਖੋ, ਲੱਡੂ ਆਪਣੇ ਬਹੁਤ ਮੋਤੀਚੂਰ ਦੇ ਨਰਮ ਬਣੇ ਆ, ਵੇਖੋ ਕਿੱਡੇ ਵਧੀਆ ਬਣੇ ਆ। ਕਿੰਨੇ ਕਿੰਨੇ ਬਣਾ ਕੇ ਘਰੇ ਮਠਿਆਈ ਖਾਧੀ ਆ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਜ਼ਰੂਰ ਬਣਾਇਆ ਕਰੋ ਘਰੇ ਸਾਫ਼ ਸਫਾਈ ਦੇ ਨਾਲ। ਆਪਾਂ ਬਾਜ਼ਾਰੋਂ ਲੈ ਆਉਣੇ, ਪਤਾ ਨਹੀਂ ਉਹਨਾਂ ਕਿਸ ਤਰ੍ਹਾਂ ਬਣਾਈ ਹੁੰਦੀ, ਕਿਹੜਾ ਨਕਲੀ ਚੀਜ਼ ਵਿੱਚ ਵਰਤੀ ਹੁੰਦੀ ਆ। ਆਪਾਂ ਆਪਣੀ ਤਸੱਲੀ ਨਾਲ ਤੇ ਬਣਾਏ ਹੁੰਦੇ ਘਰ, ਤੇ ਤੁਸੀਂ ਵੀ ਘਰੇ ਬਣਾਇਆ ਕਰੋ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਰੈਸਪੀ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।